ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਮਹਿਰੀਨ ਕੌਰ ਤੁਹਾਡਾ ਰਾਇਲ ਕਲੈਕਸ਼ਨ ਤੇ ਸਵਾਗਤ ਕਰਦੀ ਹਾਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ।
ਅੱਜ ਕਿੱਥੇ ਜਾ ਰਹੇ ਮਹਿਰੀਨ?
ਅੱਜ ਮੈਂ ਜਾ ਰਹੀ ਹਾਂ ਰਹਿਣ ਭੂਆ ਕੋਲੇ। ਅਮਰੀਨ ਨੂੰ ਅਸੀਂ ਲੈ ਕੇ, ਕਿਉਂਕਿ ਉਹ ਤੁਸੀਂ ਬਾਅਦ ਚ ਦੇਖ ਲਿਓ, ਮੈਨੂੰ ਕਿਹੜਾ ਪਤਾ ਅਮਰੀਨ ਕੀ ਕਰੂ ਗੱਡੀ 'ਚ।
ਜੋਰਾਵਰ ਵੀ ਸੱਚੀ ਕਾ ਪਾਊਗਾ ਜੋਰਾਵਰ।
ਤੇ ਜੀ ਜੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ।
ਹੋ ਗਿਆ
ਕੌਣ ਕੌਣ ਦੇਖ ਰਿਹਾ ਕਮੈਂਟ ਕਰਕੇ ਉਹ ਵੀ ਦੱਸਿਓ।
ਕਮੈਂਟ ਕਰਕੇ ਕੋ।
ਨਾਲ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀ ਕਮੈਂਟ ਕਰਕੇ ਦੱਸਿਓ ਜੀ।
ਠੀਕ ਹੈ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਜੇ ਤੁਹਾਨੂੰ ਸਾਡੇ vlog ਵਧੀਆ ਲੱਗਦੇ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਅੱਜ ਅਸੀਂ ਆਏ ਸੀ ਬਠਿੰਡੇ ਤੇ ਤੁਹਾਨੂੰ ਬਠਿੰਡਾ ਦਿਖਾਉਣੇ ਆ ਥੋੜਾ ਬਹੁਤਾ। ਹੰਪ ਬਹੁਤ ਆ, ਹਨੇਰਾ ਜ਼ੋਰਾਵਰ ਹਨੇਰਾ ਹੋ ਗਿਆ।
ਤੋਰ ਲਾ ਨਾ ਭਰਾਵਾ, ਸਾਈਕਲ ਵਾਂਗੂ ਤੋਰਦਾ, ਵਿਚਾਲੇ ਢਾਹ ਕੱਢ ਜਾਂਦੇ ਆ, ਲੈ ਕੇ ਚਲਾਉਣੀ ਨਹੀਂ ਆਉਂਦੀ।
ਸਾਨੂੰ ਕਾਹਲੀ ਹੈ ਬਈ।
ਜਾਂ ਪਰਾਂ ਹਟ ਜਾਓ। ਹਨਾ ਮੰਮੀ?
ਫੋਨ ਤੇ ਗੱਲ ਕਰਦਾ ਜਾਂਦਾ ਲੈ।
ਹਨਾ ਮੰਮੀ
ਫੋਨ ਤਾਂ ਨਾ ਲੋਕ ਬਸ ਵੀ ਤੁਸੀਂ ਇੱਕ ਸਾਈਡ ਤੇ ਗੱਡੀ ਲਾ ਕੇ ਫੇਰ ਗੱਲ ਕਰ ਲਓ, ਨਾਲੇ ਮਰਦੇ ਆ ਨਾਲੇ ਮਰਾਉਂਦੇ ਆ। ਜ਼ੋਰਾਵਰ, ਓ ਜ਼ੋਰਾਵਰ,
ਜੀ, ਤੁਸੀਂ ਦੇਖ ਸਕਦੇ ਹੋ ਮੇਰੀ ਮੰਮਾ ਗੱਲਾਂ ਮਾਰ ਰਹੇ ਆ ਜੋਰਾਵਰ ਨਾਲ। ਇਹ ਆਪਦੀ ਮਸਤੀ 'ਚ ਮਸਤ ਹੋਇਆ ਬੈਠਾ।
ਇਹ ਵੇਖੀ ਆਂਦਾ ਪੁੱਤ, ਇੰਨੀਆਂ ਗੱਡੀਆਂ ਕਿਵੇਂ ਨਿਕਲ ਰਹੀਆਂ ਨੇ, ਗੱਡੀਆਂ ਜਾਈ ਜਾਂਦੀਆਂ, ਲੋਕ ਜਾਈ ਜਾਂਦੇ ਆ।
ਹਾਂਜੀ, ਮੈਂ ਇਹਨੂੰ ਲੈ ਕੇ ਮੈਂ ਤੁਰੀ ਆਉਂਦੀ ਕਿ ਆ ਸਾਰੀਆਂ ਚੀਜ਼ਾਂ ਤੁਰੀ ਆਉਂਦੀਆਂ ਨੇ ਵਗੈਰਾ।
ਆਹ ਦੇਖੀ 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 ਕਿੰਨਾ ਖੁਸ਼ ਹੈ।
ਖੁਸ਼ ਖੁਸ਼ ਹੋ ਜਾਂਦਾ ਜਦੋਂ ਮੈਂ ਆ ਗਿਆ ਆਪਾਂ ਉਹਨੂੰ। ਉਹ ਤਾਂ ਇਹ ਗੁੱਲ ਪਟੋਲੂ ਆ ਜਾਂਦਾ ਹੈ ਨਾ ਜ਼ੋਰਾਵਰ?
ਗੋਲੂ ਮਟੋਲੂ, ਗੋਲੂ ਮਟੋਲੂ।
ਦੇਖੋ ਹੁਣ ਵੀ ਕਿੰਨਾ ਖੁਸ਼ ਹੋਇਆ ਗੱਲਾਂ ਬੱਚੇ ਦਾ।
ਇਹ ਆ ਗਿਆ ਜੀ ਸਾਹਮਣੇ TV tower, DD mart.
ਜਿਹੜੀ ਚੀਜ਼ ਉਹ ਕਰਨੀ ਸੀ।
ਕਿਹੜੀ ਜੀਪ?
ਸ਼ੋ ਕਰ ਦੋ, ਸ਼ੋ ਕਰ ਦੋ,
ਡੀਡੀ ਮਾਰਟ ਨਵਾਂ ਬਣਿਆ।
ਹਾਂ।
ਸ਼ੀ ਕਰ ਦੋ, ਸ਼ੋ ਕਰ ਦੋ ਮੰਮਾ।
ਕੀ ਬੇਟੇ?
ਪਿੱਛੇ।
ਬਾਅਦ ਚ ਵਾਪਸੀ ਤੇ।
ਮੈਂ ਕਰ ਲੈਣਾ ਸ਼ੋ।
ਟੀਵੀ ਟਾਵਰ ਬਹੁਤ ਜ਼ਿਆਦਾ ਉੱਚਾ ਹੈ ਨਾ।
ਯੈਸ, ਪਾਪਾ ਇੱਕ ਵਾਰ ਇਹ ਤੇ ਚੜੇ ਸੀ ਹੱਥ ਤੋਂ ਹੀ ਥੱਲੇ ਆ ਗਏ।
ਪਾਪਾ ਉੱਪਰ ਚੜੇ ਸੀ। ਹੁਣ ਨਹੀਂ ਪੁੱਤ ਕੋਈ ਚੜ ਸਕਦਾ, ਹੁਣ ਤੇ ਇਹਦੀ ਬਾਉਂਡਰੀ ਕੀਤੀ ਹੋਈ ਹੈ, ਪਹਿਲਾਂ ਬਾਉਂਡਰੀ ਨਹੀਂ ਹੁੰਦੀ ਸੀ। ਇਹ ਆ ਗਿਆ ਜੀ ਮੱਛੀ ਪੁਲ।
ਮੱਛ ਇੱਥੇ ਮੈਂ ਬਹੁਤ ਸਾਰੇ ਬੂਟੇ ਲੱਗੇ ਹੋਏ ਆ, ਉਹ ਵੀ ਸ਼ੋ ਕਰ ਦੋ। ਸਾਰਿਆਂ ਨੇ ਵੀਡੀਓ ਦੇਖੀ।
ਬੂਟੇ ਤਾਂ ਹਾਂ, ਗ੍ਰੀਨਰੀ ਬਹੁਤ ਆ।
ਯੈਸ।
TV tower.
ਮੰਮਾ ਨੇ ਕਰ।
ਇਹ ਆ ਗਿਆ ਜੀ ਰਜਿੰਦਰਾ ਕਾਲਜ।
ਹਾਂ, ਇੱਥੇ ਲਾਤੀ ਸੀ ਜੀ। ਇੱਥੋਂ ਲਾਤੀ ਸੀ ਹਨਾ, ਇੱਥੋਂ ਲਾਤੀ ਸੀ ਅੱਜ।
ਮਹਿਰੀਨ ਨੂੰ ਤਾਂ ਛਤਰੀਆਂ ਜ਼ਿਆਦਾ ਆ ਗਈਆਂ।
ਮੈਂ ਕੀ ਕਰਾਂ, ਆ ਲਾਂਦੀ ਆ ਜਵਾਕਾਂ ਨੂੰ ਛੱਤੀਆਂ ਦਾ ਜ਼ਿਆਦਾ ਸ਼ੌਕ।
ਮਹਿਰੀਨ ਨੂੰ ਪੂਰੀ ਖੁਸ਼ੀ ਚੜ ਗਈ।
ਚੱਲ ਚੱਲ ਠੀਕ ਆ ਫਿਰ, ਕੋਈ ਨਹੀਂ, ਲਈ ਚੱਲ ਦਵਾਈ ਦਵਾਈ।
ਸ਼ੁਕਰ
ਚੰਗਾ। ਹੈ।
ਮੈਂ ਪਹਿਲਾਂ ਹੀ ਭੱਜ
ਕਿੱਥੇ ਭੱਜੇਂਗੀ ਤੂੰ ਪਹਿਲਾਂ ਹੀ?
ਭੂਆ ਕੋਲੇ।
ਓਏ ਅੰਦਰ ਆ ਜਾ।
ਇਹਦਾ ਪੱਤਾ।
ਦੇਖੀ ਕਿੰਨੇ ਜੋਸ਼ ਨਾਲ ਭੱਜੀ ਜਾਂਦੀ ਐ।
ਹੂੰ, ਠੀਕ ਆ।
ਪਿੱਛੇ ਰੱਖੇ ਤਾਂ ਜਾਣ ਦੇ ਨੂੰ ਮੂਹਰੇ। ਫਿਰ ਖੁਸ਼ ਹੋ ਜਾਂਦੀ ਹੈ ਵੀ ਗੱਡੀ ਨਾਲ ਨਹੀਂ ਰਲੀ।
ਉਹ ਫਿਰਦੀ ਬੱਚੀ ਬਾਈ ਕੀ।
ਬੱਚੀ ਖੁੱਲੀ ਗਿੱਜ ਗਈ।
ਅੱਡਾ ਚਾਹੀਦਾ।
ਜਾਂਦੇ ਹੋਏ ਜਦੋਂ ਅਸੀਂ ਗਏ ਸੀ, ਉਹ ਹੋਰ ਰਸਤੇ ਗਏ ਸੀ, ਆਉਂਦੇ ਹੋਏ ਅਸੀਂ ਆਏ ਰਿੰਗ ਰੋਡ ਤੇ ਇੱਥੇ ਬਣਿਆ ਹੋਇਆ ਸੀਗਾ ਜਿਹੜਾ ਇਹ ਲਾਡਲੀ ਚੌਂਕ। ਬਹੁਤ ਸੋਹਣਾ ਲੱਗਦਾ ਦੂਰੋਂ, ਹੱਥ ਜਿਹੇ ਬਣਾ ਕੇ ਉੱਤੇ ਉਹ ਬਣਾਇਆ ਹੋਇਆ। ਹਰਸਿਮਰਤ ਬਾਦਲ ਨੇ ਬਣਾਇਆ ਸੀ ਉਸ ਟਾਈਮ 'ਚ ਹੈ ਨਾ ਲਾਡਲੀ ਚੌਂਕ। ਨੰਨ੍ਹੀ ਸ਼ਾਮ ਮੁਹਿੰਮ ਦੇ ਤਹਿਤ ਰੱਖਿਆ ਸੀ ਇਹਦਾ ਇਸ ਚੌਂਕ ਦਾ ਨਾਮ। ਤੇ ਅੱਗੇ ਇਹ ਵਾਲਾ ਜਿਹੜਾ ਹੈਗਾ ਜੀ, ਇਹ ਹੈਗੀ ਆ Maharaja Ranjit Singh polytechnic university. Maharaja Ranjit Singh university ਹੈ ਨਾ, ਬਹੁਤ ਵੱਡੀ। ਤੇ ਜਿਹੜਾ ਇਹਦਾ ਮਤਲਬ ਕਿ ਨਕਸ਼ਾ ਤਿਆਰ ਕੀਤਾ ਹੋਇਆ, ਨਕਸ਼ਾ ਬਹੁਤ ਜ਼ਿਆਦਾ ਸੋਹਣਾ ਸਾਰਾ, ਹਰ ਇੱਕ ਚੀਜ਼ ਇੱਕ ਦੂਰੋਂ ਤਾਂ ਐਵੇਂ ਲੱਗਦਾ। ਅਮਰੀਨ ਆਖੀ ਜਾਂਦੇ ਸੀ, ਮੰਮਾ ਇਹ ਕੀ ਆ, ਜਿਵੇਂ ਕੋਈ ਕਿਲ੍ਹਾ ਇਹ। ਸੋ ਬਹੁਤ ਜ਼ਿਆਦਾ ਸੋਹਣੀ ਬਿਲਡਿੰਗ ਆ ਯੂਨੀਵਰਸਿਟੀ ਦੀ, ਬਹੁਤ ਜ਼ਿਆਦਾ ਵੱਡਾ ਏਰੀਆ। ਹੁਣ ਐਜੂਕੇਸ਼ਨ ਪੱਖੋਂ ਜੇ ਗੱਲ ਕਰੀਏ ਬਠਿੰਡੇ ਦੀ ਤਾਂ ਬਹੁਤ ਜ਼ਿਆਦਾ ਕਾਲਜਸ ਆ ਚੁੱਕੇ ਨੇ ਹੈ ਨਾ, ਬਹੁਤ ਵਧੀਆ ਯੂਨੀਵਰਸਿਟੀਜ਼ ਆ ਚੁੱਕੀਆਂ ਨੇ। ਅਤੇ ਜਿਵੇਂ ਕੇਂਦਰੀ ਯੂਨੀਵਰਸਿਟੀ ਵੀ ਹੈਗੀ ਹੈ ਇੱਕ ਪੰਜਾਬੀ ਯੂਨੀਵਰਸਿਟੀ ਦੀ ਬ੍ਰਾਂਚ, ਜਿਹੜੀ ਅੰਡਰ ਬ੍ਰਿਜ ਦੇ ਉੱਪਰਲੀ ਸਾਈਡ ਰਹਿ ਜਾਂਦੀ ਆ। ਅਤੇ ਏਮਜ਼ ਹੋਸਪਿਟਲ ਹੋ ਗਿਆ, ਕਾਫੀ ਕੁਛ ਆ ਗਿਆ ਬਠਿੰਡੇ ਦੇ ਵਿੱਚ ਨਵਾਂ। ਮੋਲਸ ਨੇ, ਏਮਜ਼ ਹੋਸਪਿਟਲ ਆ, ਏਮਜ਼ ਹੋਸਪਿਟਲ ਵਧੀਆ ਹੈ ਨਾ ਸਾਰਾ। ਅਤੇ ਅੱਗੇ ਵਾਲਾ ਜਿਹੜਾ ਹੈਗਾ ਸੀਗਾ ਜੀ, ਇਹ ਹੈਗਾ ਸੀ ਖੇਤੀਬਾੜੀ ਖੋਜ ਕੇਂਦਰ। ਬਹੁਤ ਇੱਥੇ ਜਿਹੜੇ ਖੰਜੂਰਾਂ ਦੇ ਟਰੀ ਲੱਗੇ ਹੋਏ ਆ ਹੈ ਨਾ, ਬਹੁਤ ਸੋਹਣੇ ਲੱਗਦੇ ਆ। ਆਹ ਵਾਲੇ ਦੇਖੋ ਗੇਟ ਦੇ ਉੱਤੇ। ਅਤੇ ਇੱਥੇ ਵੀ ਸਮੇਂ ਸਮੇਂ 'ਤੇ ਕਿਸਾਨ ਮੇਲੇ ਲੱਗਦੇ ਰਹਿੰਦੇ ਆ। ਅਤੇ ਅੱਗੇ ਫਿਰ ਆ ਗਿਆ ਚੌਂਕ
ਮੰਮਾ, ਇੱਕ ਗੱਲ ਕਰਾਂ, ਉਰੇ ਖੜੇ ਸੀਗੇ, ਇੱਕ ਖੜਾ ਸੀ ਡੈਡੀ ਉਰੇ। ਹਾਂ,
ਡੋਲਫਿਨਸ ਵਾਲਾ, ਮੱਛੀ ਪੁਲ ਕਹਿ ਦਿੰਦੇ ਆ।
ਇੱਥੇ ਇੱਕ ਉੱਥੇ ਜੇ ਖੜਾ ਹੁੰਦਾ, ਉੱਥੇ ਖੜਾ ਹੁੰਦਾ।
ਅਤੇ ਸੋ ਇਸ ਚੌਂਕ ਦਾ ਜਿਹੜਾ ਹੁਣ ਨਾਮ ਬਦਲ ਕੇ ਗੁਰਮੁਖੀ ਚੌਂਕ ਰੱਖ ਦਿੱਤਾ।
ਹਾਂ, ਉੱਥੇ ਖੜਾ ਸੀ ਉੱਥੇ।
ਦੇਖੋ ਤੁਹਾਨੂੰ ਦਿਖਦਾ ਹੋਊਗਾ ਵੀਡੀਓ ਦੇ ਵਿੱਚ, ਗੁਰਮੁਖੀ ਚੌਂਕ ਪੰਜਾਬੀ ਦੇ ਵਿੱਚ ਲਿਖਿਆ ਹੋਇਆ ਸਪੈਸ਼ਲੀ ਗੁਰਮੁਖੀ ਚੌਂਕ।
ਗੁਰਮੁਖੀ ਚੌਂਕ ਹੈ, ਇਹਦਾ ਨਾਮ ਚੇਂਜ ਕਰਕੇ ਰੱਖਤਾ ਗੁਰਮੁਖੀ ਚੌਂਕ। ਇਹ ਕਿੱਥੇ ਖੜਾ ਸੀ? ਹਾਂ।
ਸੋ ਬਹੁਤ ਸੋਹਣਾ ਲੱਗਿਆ ਕਿ ਇਹਦਾ ਨਾਮ ਜਿਹੜਾ ਚੇਂਜ ਹੋ ਚੁੱਕਿਆ। ਹਾਂਜੀ, ਬਠਿੰਡੇ ਵਾਪਸ ਆ ਚੁੱਕੇ ਸੀਗੇ। ਅਸੀਂ ਵਾਪਸ ਆਏ ਸੀਗੇ 6:30 ਵਜੇ। ਅੱਜ ਬਠਿੰਡੇ ਅਚਾਨਕ ਜਾਣਾ ਪੈ ਗਿਆ, ਜਿਵੇਂ ਬੈਠੇ ਸੀ ਉਵੇਂ ਉੱਠ ਕੇ ਚਲੇ ਗਏ। ਸੋ ਕੀ ਸੀ, ਅਮਰੀਨ ਵਾਰ-ਵਾਰ ਫੋਨ ਕਰ ਰਹੀ ਸੀ। ਪਹਿਲਾਂ ਆਏ ਸੀਗਾ ਕਿ ਚਲੋ ਛੱਡ, ਜੀ ਲਾ ਲੂਗੀ, ਅੱਜ ਦਾ ਦਿਨ ਹੋਰ, ਸਵੇਰੇ ਜਾ ਕੇ ਲੈ ਆਵਾਂਗੇ। ਪਰ ਜਦੋਂ ਨਾ ਚੁੱਪ ਕਰੀ ਤੇ ਫਿਰ ਸਾਨੂੰ 4 ਕੁ ਵਜੇ ਜਾਣਾ ਪਿਆ। ਅਸੀਂ ਗਏ ਸੀ 4 ਵਜੇ। ਵੈਸੇ ਤਾਂ ਸਾਡਾ ਇੱਥੋਂ ਅੱਧੇ ਕੁ ਘੰਟੇ ਦਾ ਰਸਤਾ ਹੈਗਾ, ਪਰ ਉਹ ਨਾ ਪੁਲ ਨਹੀਂ ਚੱਲ ਰਿਹਾ ਹੈਗਾ, ਉੱਥੇ ਕੰਮ ਚੱਲ ਰਿਹਾ ਪੁਲ ਦਾ, ਤਾਂ ਕਰਕੇ ਸਾਨੂੰ ਜਾਣਾ ਪਿਆ ਉੱਪਰ ਦੀ। ਅਤੇ ਉੱਪਰ ਦੀ ਸਾਨੂੰ ਜਾਂਦਿਆਂ ਪੂਰਾ 1 ਘੰਟਾ ਲੱਗ ਗਿਆ। ਅਤੇ 1 ਘੰਟਾ ਜਾਣ ਦਾ, 1 ਘੰਟਾ ਆਉਣ ਦਾ। ਅਸੀਂ ਉੱਥੇ ਰੁਕੇ ਤਾਂ ਸਾਰਾ 5-7 ਮਿੰਟ ਪਹਿਲਾਂ ਹੀ ਫੋਨ ਕਰਤਾ ਕਿ ਭਾਈ ਚਾਹ ਬਣਾ ਕੇ ਰੱਖ ਲਓ, ਚਾਹ ਪੀ ਕੇ ਅਸੀਂ ਮੁੜਾਂਗੇ। ਬਸ ਚਾਹ ਪੀਣ ਗਏ ਸੀਗੇ, ਗੱਲਾਂ ਬਾਤਾਂ ਕੋਈ ਖਾਸ ਕੀਤੀਆਂ ਨਹੀਂ ਹੈਗੀਆਂ, ਉਵੇਂ ਭੱਜ ਆਏ।
ਤੇ ਚਲੋ ਇਹੀ ਰੀਜਨ ਸੀ ਸਾਡਾ ਅਚਾਨਕ ਬਠਿੰਡੇ ਜਾਣ ਦਾ। ਜਿਵੇਂ ਬੈਠੇ ਸੀ ਉਵੇਂ ਉੱਠ ਕੇ ਚਲੇ ਗਏ, ਹੈ ਨਾ, ਕਿਉਂਕਿ ਇਹ ਹੈ ਕਿ ਸਾਨੂੰ ਨੇੜੇ ਹੋਣ ਕਰਕੇ ਐਵੇਂ ਵੀ ਨਹੀਂ ਲੱਗਦਾ ਕਿ ਜਾਣਾ ਜਾਂ ਕਿਵੇਂ। ਜਦੋਂ ਸਾਡਾ ਜੀਅ ਕਰਦਾ ਹੈ ਨਾ, ਉਦੋਂ ਅਸੀਂ ਚਲੇ ਜਾਂਦੇ ਹਾਂ। ਕਦੇ ਦੀਦੀ ਵਰਗੇ ਆ ਗਏ, ਕਦੇ ਅਸੀਂ ਚਲੇ ਗਏ। ਬਾਹਲਾ ਟਾਈਮ ਵੀ ਨਹੀਂ ਪੈਂਦਾ, ਬਸ 10-15 ਕੁ ਦਿਨਾਂ ਬਾਅਦ ਸਾਡਾ ਮੇਲ ਹੋ ਹੀ ਜਾਂਦਾ। ਸੋ ਨੇੜੇ ਦਾ ਸੁੱਖ ਤਾਂ ਹੁੰਦਾ ਹੀ ਆ। ਚਲੋ ਜੀ, ਅੱਗੇ ਮੈਂ ਤੁਹਾਨੂੰ vlog ਆਪਾਂ ਕੰਟੀਨਿਊ ਕਰਦੇ ਹਾਂ। ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਮੈਂ ਥੋੜ੍ਹੇ ਜਿਹੇ ਸੂਟ ਦਿਖਾਉਣੇ ਸੀਗੇ। ਆਪਾਂ ਸੂਟ ਦੇਖਦੇ ਹਾਂ ਤੇ vlog ਨੂੰ ਕੰਟੀਨਿਊ ਕਰਦੇ ਹਾਂ। ਮਸਟਰਡ ਕਲਰ ਦਾ ਜਿਹੜਾ ਇਹ ਵਰਕ ਕੀਤਾ ਹੋਇਆ, ਨਾਲ ਕੱਟ ਦਾਣਾ ਤੇ ਜਰੀ ਦਾ ਸਾਰਾ ਵਰਕ ਹੈ, ਨਾਲ ਸਰਵੋਸਕੀ ਦਾ ਟੱਚ ਦਿੱਤਾ ਹੋਇਆ। ਇਹਦੇ ਨਾਲ ਜਿਹੜਾ ਦੁਪੱਟਾ ਵੀ ਹੈ ਚਿਨੋਨ ਦਾ ਗਾ। ਸੋ ਬਹੁਤ ਸੋਹਣਾ ਸੂਟ ਹੈ, ਵਰਕ ਬਹੁਤ ਸੋਹਣਾ, ਇਹ ਦੇਖੋ। ਸੋ ਇਹਦੀ ਰੇਂਜ ਹੈਗੀ ਹੈ ਜੀ 1000 ਰੁਪੀਸ। ਪਾਰਟੀ ਵੀਅਰ ਸੂਟ ਹੈ, ਕਰੇਪ ਦੇ ਉੱਤੇ ਰੈਡੀ ਕੀਤਾ ਹੋਇਆ। ਸੋ ਇਹ ਵਾਲਾ ਜਿਹੜਾ ਇਹਦਾ ਦੁਪੱਟਾ, ਐਦਾਂ ਦੁਪੱਟੇ ਦੇ ਉੱਤੇ ਵੀ ਹੈ ਜਿਹੜਾ ਕੰਮ ਕੀਤਾ ਹੋਇਆ। ਨੈਕਸਟ ਇਹ ਵਾਲਾ ਸੂਟ ਹੈ ਜੀ ਮਸਲੀਨ ਦੇ ਉੱਪਰ। ਸੋ ਇਹ ਵਾਲਾ ਜਿਹੜਾ ਇਹਦਾ ਕੰਮ ਤੁਸੀਂ ਦੇਖ ਰਹੇ ਹੋ ਨਾ, ਗਲੇ ਦੇ ਉੱਤੇ ਕੰਮ ਕੀਤਾ ਹੋਇਆ ਉੱਪਰ ਤੱਕ ਸਾਰਾ। ਸੋ ਇਹ ਵਾਲਾ ਸਾਰੀ ਸ਼ਰਟ ਤੇ ਕੰਮ ਆ, ਸੈਂਟਰ ਦੇ ਵਿੱਚ ਹੈ। ਜੇ ਮੈਂ ਇਹਨੂੰ ਪੂਰਾ ਓਪਨ ਕਰਾਂ ਤਾਂ ਇਸ ਤਰ੍ਹਾਂ ਇਹ ਵਾਲਾ ਡਿਜ਼ਾਈਨ ਹੈ ਇਹਦਾ ਕੰਪਲੀਟ। ਸੋ ਬਹੁਤ ਜ਼ਿਆਦਾ ਸੋਹਣਾ ਗਾ, ਮੈਂ ਨੇੜੇ ਕਰਕੇ ਦਿਖਾਵਾਂ ਕੰਮ ਦੀ ਸਫਾਈ। ਹਾਂਜੀ ਬੇਟੇ,
ਅੱਛਾ।
ਠੀਕ ਹੈ। ਇਹਦੀ ਰੇਂਜ ਵੀ 1000 ਰੁਪੀਸ ਹੈ। ਇਹਦੇ ਨਾਲ ਪਲੇਨ ਦੁਪੱਟਾ ਹੈ ਮਸਲੀਨ ਦਾ। ਇਹ ਵਾਲਾ ਜਿਹੜਾ ਇਹਦਾ ਦੁਪੱਟਾ ਹੈਗਾ, ਲੈਸ ਲੱਗੀ ਹੋਈ ਹੈ ਦੁਪੱਟੇ ਦੇ ਉੱਪਰ। ਸੋ ਬਹੁਤ ਪਿਆਰਾ ਸੂਟ ਹੈ ਜੀ। ਇਹ ਵੀ ਸੇਲ ਦੇ ਵਿੱਚ ਸੀਗਾ, ਇਹ ਸੇਲ ਦੇ ਵਿੱਚ ਹੈ। ਇਹਦੀ ਰੇਂਜ 1000 ਰੁਪੀਸ ਹੈ। ਸਾਰੇ ਸੂਟ ਜਿਹੜੇ ਵੀ ਮੈਂ ਦਿਖਾ ਰਹੀ ਹਾਂ, ਇਹ 1000 ਰੁਪੀਸ ਦੇ ਵਿੱਚ ਹੈ। ਸੋ ਇਹ ਵਾਲਾ ਸੂਟ ਹੈ ਮਹਿਰੀਨ, ਹਾਂ ਅਮਰੀਨ, ਓਪਨ ਕਰਕੇ ਰੱਖ ਦਿਓ ਸਾਰੇ ਸੂਟ ਓਪਨ। ਇਹਦਾ ਦੁਪੱਟਾ ਰਹਿਣ ਦਿਓ। ਹਾਂਜੀ, ਇਹ ਵਾਲਾ ਸੂਟ ਹੈਗਾ ਮਸਟਰਡ ਕਲਰ ਦੇ ਉੱਪਰ ਮਸਲੀਨ ਦਾ। ਸੋ ਜਿਹੜਾ ਇਹ ਕੰਮ ਤੁਸੀਂ ਦੇਖ ਰਹੇ ਹੋ, ਇਹ ਵਾਲਾ ਕੰਮ ਇਹਦਾ ਸਲੀਵਸ ਦੇ ਉੱਪਰ ਹੋਇਆ ਹੋਇਆ। ਇਹ ਕੰਮ ਬਹੁਤ ਜ਼ਿਆਦਾ ਸਾਫ਼ ਆ, ਜਿਹੜਾ ਸਲੀਵਸ ਦਾ ਕੰਮ ਆ ਬਹੁਤ ਸਾਫ਼ ਆ, ਸਾਰਾ ਕੰਮ ਬਹੁਤ ਜ਼ਿਆਦਾ ਸਾਫ਼ ਆ, ਦੇਖੋ। ਠੀਕ ਹੈ, ਇਹ ਵਾਲਾ ਕੰਮ ਹੈ ਜਿਹੜਾ ਇਹਦਾ ਸਲਵਾਰ ਦੇ ਉੱਪਰ ਆ ਜਾਊਗਾ, ਬਾਟਮ ਦਾ ਵਰਕ ਹੈ ਇਹ ਵਾਲਾ। ਤੇ ਅੱਗੇ ਜਿਹੜਾ ਹੈਗਾ ਇਹਦੇ ਘੇਰੇ ਤੇ ਕੰਮ ਕੀਤਾ ਗਿਆ। ਜਿਹੜਾ ਘੇਰੇ ਦਾ ਕੰਮ ਆ ਬਹੁਤ ਸੋਹਣਾ, ਬਹੁਤ ਹੀ ਜ਼ਿਆਦਾ ਸੋਹਣਾ ਘੇਰੇ ਦਾ ਕੰਮ ਆ। ਇਹ ਦੇਖੋ, ਬਰੀਕ ਬਰੀਕ ਕੰਮ ਆ ਸਾਰਾ। ਆਹ ਵਾਲਾ ਨਾ ਜਿਹੜਾ ਕੰਮ ਆ, ਜੇ ਮੈਂ ਦਿਖਾਵਾਂ, ਹਾਂ ਹੁਣ ਸਹੀ ਦਿਸ ਰਿਹਾ। ਦੇਖੋ, ਬਹੁਤ ਜ਼ਿਆਦਾ ਸੋਹਣਾ ਕੰਮ ਆ ਸਾਰਾ। ਜਿਹੜਾ ਆਹ ਵਾਲਾ ਨਾ ਜਰੀ ਦਾ ਕੰਮ ਹੈ, ਆਹ ਵਾਲਾ ਆ ਦੇਖੋ ਸੀਕੁਐਂਸ ਲੱਗੇ ਹੋਏ ਨੇ, ਬਹੁਤ ਸੋਹਣਾ ਹੈਂਡ ਟੱਚ ਦਿੱਤਾ ਗਿਆ ਨਾਲ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਾਫ਼ ਹੈ। ਇਹ ਦੁਪੱਟਾ ਪੁੱਤ,
ਨਾ ਆਈ ਨਾ। ਹਾਂ ਵਾਲੇ ਆ ਸੀ ਫਸਟ ਤੇ।
ਇਹ ਵਾਲਾ ਥੋੜਾ ਇਹਦਾ ਦੁਪੱਟਾ ਮਸਟਰਡ ਜਿਹਾ ਦੁਪੱਟਾ ਸੀਗਾ ਜਿਹੜਾ, ਇਹ ਤਾਂ ਇਹਦਾ ਆਹ ਵਾਲੇ ਦਾ।
ਇਹਦਾ।
ਉਹਦੇ ਵਿੱਚ ਸੈਕਿੰਡ ਕਲਰ ਇਹ ਵਾਲਾ ਜੀ, ਕਾਪਰ ਸ਼ੇਡ ਹੈ। ਸ਼ਾਇਦ ਵੀਡੀਓ ਦੇ ਵਿੱਚ ਡਾਰਕ ਆ ਰਿਹਾ, ਕਾਪਰ ਸ਼ੇਡ ਕਲਰ ਆ। ਇਹ ਵਾਲਾ ਇਹਦੇ ਘੇਰੇ ਦੇ ਉੱਪਰ ਕੰਮ ਹੋਇਆ ਹੋਇਆ। ਸੇਮ ਇਹਦੀ ਵੀ ਜਿਹੜੀਆਂ ਸਲੀਵਸ ਨੇ ਤੇ ਬਾਟਮ ਆ, ਬਾਟਮ ਦੇ ਉੱਤੇ ਵਰਕ ਹੋਇਆ ਹੋਇਆ। ਇਹ ਦੇਖੋ ਸਲੀਵਸ ਤੇ ਬਾਟਮ, ਠੀਕ ਹੈ। ਬਹੁਤ ਸੋਹਣਾ ਕੰਮ ਆ। ਮੈਂ ਨੇੜਿਓਂ ਦਿਖਾਵਾਂ। ਪਹਿਲਾਂ ਦੂਸਰਾ ਸੂਟ ਆਪਾਂ ਦੇਖਿਆ ਹੀ ਹੈ, ਸੇਮ ਹੀ ਉਹੀ ਆ, ਕਲਰ ਦਾ ਫਰਕ ਇਹਦਾ ਜਿਹੜਾ ਕਾਪਰ ਕਲਰ ਆ। ਆਹ ਵਾਲਾ ਦੁਪੱਟਾ ਦੇ ਪੁੱਤ, ਇਹ ਵਾਲਾ ਜਿਹੜਾ ਇਹਦਾ ਮਸਲੀਨ ਦਾ ਦੁਪੱਟਾ ਤੇ ਸਾਈਡ ਤੇ ਇਹਦੀ ਜਿਹੜੀ ਫਿਨਿਸ਼ਿੰਗ ਹੈ ਦੁਪੱਟੇ ਦੀ ਲੈਸ ਲਗਾ ਕੇ ਕੀਤੀ ਗਈ ਹੈ, ਠੀਕ ਹੈ। ਸੋ ਇਹਦੀ ਵੀ ਰੇਂਜ ਹੈਗੀ ਹੈ ਜਿਹੜੀ 1000 ਰੁਪੀਸ। ਨੈਕਸਟ ਇਹ ਵਾਲਾ ਸੂਟ ਹੈ ਜੀ ਰੈੱਡ ਕਲਰ ਦਾ। ਇਹਦੇ ਨੈਕ ਦੇ ਉੱਤੇ ਕੰਮ ਆ, ਨੀਚੇ ਘੇਰੇ ਤੇ ਮੈਂ ਦੂਰ ਹੋ ਕੇ ਦਿਖਾ ਰਹੀ ਹਾਂ। ਇਹ ਦੇਖੋ, ਇਹ ਵਾਲਾ ਇਹਦਾ ਜਿਹੜਾ ਸੂਟ ਪੂਰਾ ਕੰਪਲੀਟ ਰੈਡੀ ਹੈ। ਤੇ ਇਹਦਾ ਦੁਪੱਟਾ, ਇਹਦੇ ਨਾਲ ਦੁਪੱਟਾ ਟਾਈ ਡਾਈ ਔਰਗੈਂਜੇ ਦਾ ਦੁਪੱਟਾ। ਇਹ ਵਾਲਾ ਇਹਦਾ ਨਹੀਂ ਹੈਗਾ ਬੇਟੇ, ਟਾਈ ਡਾਈ ਦੁਪੱਟਾ ਔਰਗੈਂਜੇ ਦਾ, ਨੋ ਇਹ ਵੀ ਨਹੀਂ ਹੈਗਾ ਇਹਦਾ, ਫਿਰ ਅੰਦਰ ਹੀ ਪਿਆ। ਇਹਦੇ ਨਾਲ ਜਿਹੜਾ ਦੁਪੱਟਾ ਜੀ ਉਹ ਹੈਗਾ ਔਰਗੈਂਜੇ ਦਾ ਦੁਪੱਟਾ, ਟਾਈ ਡਾਈ ਦੁਪੱਟਾ, ਯੈਲੋ ਤੇ ਰੈੱਡ ਕਲਰ ਦਾ। ਲੈ ਦੇ ਮੈਨੂੰ ਕੱਪੜਾ ਦੇ।
ਜਾਂ ਖੁਦ ਸ਼ੋਅ ਕਰਦੇ ਜਾਂ ਮੈਨੂੰ ਫੜਾ ਦੇ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ, ਇਹਦੇ ਗਲੇ ਤੇ ਘੇਰੇ ਤੇ ਕੰਮ ਆ। ਆਹ ਦੇਖੋ, ਜਿਹੜਾ ਕੰਮ ਹੈ ਬਹੁਤ ਸਾਫ਼ ਆ। ਇਹਦਾ ਦੁਪੱਟਾ, ਇਹ ਵਾਲਾ ਇਹਦਾ ਦੁਪੱਟਾ, ਇਹ ਦੁਪੱਟੇ ਤੇ ਵਰਕ ਕੀਤਾ ਹੋਇਆ। ਇਹ ਜਿਹੜੇ ਸਾਰੇ ਸੂਟ ਸ਼ੋਅ ਕੀਤੇ ਆ ਜੀ, ਸਾਰੇ ਸੂਟਾਂ ਦੀ ਜਿਹੜੀ ਰੇਂਜ ਹੈ 1000 ਰੁਪੀਜ਼ ਆ। ਜਿਹਨੂੰ ਵੀ ਕਿਸੇ ਨੂੰ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਉੱਤੇ ਸੈਂਡ ਕਰ ਸਕਦੇ ਹੋ। ਸੋ ਜਿਹੜੇ ਮੈਂ ਅੱਜ ਨਿੱਕੀਆਂ ਨਿੱਕੀਆਂ ਕਲਿੱਪਸ ਲਈਆਂ ਸੀਗੀਆਂ, ਤੁਹਾਨੂੰ ਕਿਹਾ ਕਿ ਅਸੀਂ ਬਠਿੰਡੇ ਗਏ ਹਾਂ, ਉਹ ਕਲਿੱਪਸ ਵੀ ਸਿਰਫ ਉਹੀ ਨੇ ਜਿਹੜੇ ਬਹੁਤ ਜ਼ਿਆਦਾ ਮਸ਼ਹੂਰ ਜਗ੍ਹਾ ਨੇ, ਜਿਵੇਂ ਮਹਾਰਾਜਾ ਰਣਜੀਤ ਸਿੰਘ ਪੋਲੀਟੈਕਨਿਕ ਕਾਲਜ ਹੋ ਗਿਆ, ਯੂਨੀਵਰਸਿਟੀ ਬਣ ਚੁੱਕੀ ਹੈ ਹੁਣ ਤਾਂ। ਸੋ ਉਸ ਦੇ ਨਾਲ ਮੈਰੀਟੋਰੀਅਸ ਸਕੂਲ ਹੈ ਤੇ ਨਾਲ ਮੈਂ ਤੁਹਾਨੂੰ ਮੇਨ ਚੌਂਕ ਜਿਹੜਾ ਮੱਛੀ ਪੁਲ ਦੇ ਨਾਮ ਨਾਲ ਅਸੀਂ ਜਾਣਦੇ ਹਾਂ ਸਾਰੇ, ਪਰ ਉਹਦਾ ਜਿਹੜਾ ਨਾਮ ਹੈ ਚੇਂਜ ਹੋ ਚੁੱਕਿਆ। ਮੱਛੀ ਪੁਲ ਦੀ ਜਗ੍ਹਾ ਤੇ ਉਹਨੂੰ ਹੁਣ ਗੁਰਮੁਖੀ ਚੌਂਕ ਦਾ ਨਾਮ ਦਿੱਤਾ ਗਿਆ। ਸੋ ਵਧੀਆ ਲੱਗਿਆ, ਪੰਜਾਬੀ ਦੇ ਵਿੱਚ ਲਿਖਿਆ ਹੋਇਆ ਸੀਗਾ ਗੁਰਮੁਖੀ ਚੌਂਕ। ਅੱਜ ਸਾਡੇ ਕੋਲ ਥੋੜਾ ਟਾਈਮ ਘੱਟ ਸੀਗਾ, ਇਸ ਲਈ ਜਿਹੜੀ ਮਤਲਬ ਕਿ ਅਸੀਂ ਸਲੋ ਨਹੀਂ ਕੀਤੀ ਗੱਡੀ, ਨਾ ਹੀ ਅਸੀਂ ਰੁਕੇ ਹਾਂ ਤੇ ਨਾ ਹੀ ਮੇਰਾ ਇਰਾਦਾ ਸੀ। ਬਟ ਜਾਂਦੇ ਜਾਂਦੇ ਜਦੋਂ ਮਹਿਰੀਨ ਨੇ ਕਿਹਾ ਮੰਮਾ ਆਪਾਂ ਵੀਡੀਓ ਬਣਾਈਏ, ਫਿਰ ਮੈਨੂੰ ਵੀ ਲੱਗਿਆ ਕਿ ਆਪਾਂ ਵੀਡੀਓ ਬਣਾ ਲੈਂਦੇ ਹਾਂ, ਹਨਾ, ਕਿਉਂਕਿ ਮੈਂ ਸਵੇਰੇ ਕੋਈ ਵੀ vlog ਨਹੀਂ ਬਣਾਇਆ ਸੀ। ਸੋ ਮੈਂ ਉਹ vlog ਬਣਾਇਆ ਤੇ ਕਿਵੇਂ ਦਾ ਲੱਗਿਆ ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਨੈਕਸਟ ਇਹ ਸੂਟ ਹੈ ਰੈੱਡ ਕਲਰ ਦਾ ਜੀ, ਇਹਦਾ ਵੀ ਜਿਹੜਾ ਗਲਾ ਵਰਕ ਹੋਇਆ ਹੋਇਆ, ਇਹ ਦਿਖਾਇਆ ਨਹੀਂ ਸੀ, ਮੈਨੂੰ ਤਾਂ ਲੱਗਦਾ ਮੈਂ ਦਿਖਾਤਾ ਸ਼ਾਇਦ, ਫਰੋਜ਼ੀ ਕਲਰ ਦਾ ਸੀ। ਇਹਦੇ ਨਾਲ ਦਾ ਵੀ ਪਹਿਲਾਂ ਇੱਕ ਸੂਟ ਦਿਖਾ ਚੁੱਕੀ ਹਾਂ ਜੀ ਫਰੋਜ਼ੀ ਕਲਰ ਦਾ, ਸਿਰਫ ਜਿਹੜਾ ਹੈਗਾ ਕਲਰ ਚੇਂਜ ਹੈ। ਸਟੱਫ ਮਸਲੀਨ ਆ, ਨੈਕ ਦੇ ਉੱਤੇ ਕੰਮ ਆ, ਨਾਲ ਪਰਲਸ ਦਾ ਕੰਮ ਕੀਤਾ ਹੋਇਆ, ਜਰੀ ਦੇ ਨਾਲ ਨਾਲ ਜਿਹੜਾ ਪਰਲਸ ਦਾ ਕੰਮ ਹੈ। ਸੋ ਇਸ ਤਰ੍ਹਾਂ ਦਾ ਇਹਦਾ ਵਰਕ ਆ। ਇਹ ਵਾਲਾ ਜਿਹੜਾ ਇਹਦੇ ਨਾਲ ਦੁਪੱਟਾ, ਸਿੰਪਲ ਦੁਪੱਟਾ ਹੈ ਜੀ ਮਸਲੀਨ ਦਾ, ਲੈਸ ਜਿਹੜੀ ਲੱਗੀ ਹੋਈ ਹੈ। ਇਹ ਵਾਲਾ ਤਾਂ ਦਿਖਾਤਾ ਬੇਟੇ। ਚਲੋ ਠੀਕ ਹੈ ਜੀ, ਆਪਾਂ ਕਰਦੇ ਹਾਂ vlog the and. Time ਹੋ ਗਿਆ 7 ਵਜੇ ਤੋਂ ਉੱਪਰ ਦਾ ਹੁਣ। ਸੋ ਮਿਲਦੇ ਹਾਂ ਕੱਲ ਨੂੰ ਇੱਕ ਨਵੇਂ vlog ਨਾਲ, ਉਦੋਂ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।
Bye bye.
ਅਮਰੀਨ ਕੰਨਿਆ ਬਾਏ ਬਾਏ। ਅਮਰੀਨ ਅੱਜ ਪੂਰੀ ਮਸਤ ਹੋਈ ਹੋਈ ਆ, ਹਨਾ।